ਜਲੰਧਰ ਪੁਲਿਸ ਨੇ ਨਕਾਰਾਤਮਕ ਤੱਤਾਂ ਵਿਰੁੱਧ ਵੱਡੀ ਕਾਰਵਾਈ ਕਰਦਿਆਂ ਥਾਣਾ ਭਾਰਗੋ ਕੈਂਪ, ਕਮਿਸ਼ਨਰੇਟ ਜਲੰਧਰ ਵਿੱਚ ਇੱਕ ਲੋੜੀਂਦੇ ਵਿਅਕਤੀ ਅਜੇ ਪਾਲ ਨਿਹੰਗ ਨੂੰ ਗ੍ਰਿਫਤਾਰ ਕੀਤਾ ਹੈ। ਉਸ ਤੇ ਦੋਸ਼ ਹੈ ਕਿ ਉਸ ਨੇ ਦੁਕਾਨਦਾਰਾਂ ਨੂੰ ਡਰਾਉਂਦੇ ਧਮਕਾਉਂਦੇ ਹੋਏ ਪੈਸੇ ਵਸੂਲਣ ਦੀ ਕੋਸ਼ਿਸ਼ ਕੀਤੀ ਸੀ। ਇਹ ਗ੍ਰਿਫਤਾਰੀ FIR number 41 ਦੇ ਆਧਾਰ ਤੇ ਕੀਤੀ ਗਈ ਹੈ। ਪੁਲਿਸ ਅਧਿਕਾਰੀ ਦੱਸਦੇ ਹਨ ਕਿ ਬਾਕੀ ਦੋਸ਼ੀਆਂ ਗੋਰਾ, ਗਗਨ ਉਰਫ ਬਿੱਲਾ, ਬਿੱਲਾ ਅਤੇ ਬੰਸ਼ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਹੈ। ਮੀਡੀਆ ਨਾਲ ਗੱਲਬਾਤ ਦੌਰਾਨ ਥਾਣਾ ਭਾਰਗੋ ਕੈਂਪ ਕਮਿਸ਼ਨਰੇਟ ਜਲੰਧਰ DSP Harshpreet Singh ਦਾ ਕਹਿਣਾ ਹੈ ਕਿ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਪਰਾਧਿਕ ਤੱਤਾਂ ਵਿਰੁੱਧ ਜ਼ੀਰੋ ਸਹਿਣਸ਼ੀਲਤਾ ਦੀ ਨੀਤੀ ਅਪਣਾ ਰਹੇ ਹਾਂ ਅਤੇ ਕਾਨੂੰਨ ਤੋੜਨ ਵਾਲਿਆਂ ਨੂੰ ਕਿਸੇ ਵੀ ਸਥਿਤੀ ਵਿੱਚ ਨਹੀਂ ਬਖਸ਼ਿਆ ਜਾਵੇਗਾ। ਇਹ ਘਟਨਾ ਸਾਬਤ ਕਰਦੀਆਂ ਹਨ ਕਿ ਜਲੰਧਰ ਪੁਲਿਸ ਅਪਰਾਧਿਕ ਗਤੀਵਿਧੀਆਂ ਤੇ ਨਕੇਲ ਪਾਉਣ ਲਈ ਸਖਤ ਕਾਰਵਾਈ ਅਪਣਾ ਰਹੀ ਹੈ ਅਤੇ ਸ਼ਹਿਰ ਨੂੰ ਅਪਰਾਧ ਮੁਕਤ ਬਣਾਉਣ ਲਈ ਵਚਨਬੱਧ ਹੈ। ਆਓ ਵੇਖਦੇ ਹਾਂ ਜਲੰਧਰ ਤੋਂ ਪੱਤਰਕਾਰ ਰਮੇਸ਼ ਗਾਵਾ ਦੀ LMI TV Punjab ਤੋਂ ਖਾਸ ਰਿਪੋਰਟ।
ਪੂਰਾ ਮਾਮਲਾ ਜੀ।
ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਡਰਾਈਵ ਚਲਾਈ ਹੋਈ ਹੈ ਅਗੇਂਸਟ ਇਲੀਗਲ ਐਕਟੀਵਿਟੀਜ਼ ਤੇ ਨੋ ਟੋਲਰੈਂਸ ਅਗੇਂਸਟ ਕ੍ਰਾਈਮ, ਉਸ ਦੇ ਤਹਿਤ ਸਾਨੂੰ ਰੀਸੈਂਟ ਵੀਕ ਦੇ ਵਿੱਚ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਤੇ ਇੱਕ ਨਿਊਜ਼ ਆਰਟੀਕਲ ਵੀ ਸਾਹਮਣੇ ਆਇਆ ਸੀਗਾ, ਜਿਹਦੇ ਵਿੱਚ ਕੁਝ ਅਨਆਇਡੈਂਟੀਫਾਈਡ ਮਿਸਕ੍ਰੀਐਂਟਸ ਵੱਲੋਂ ਜਬਰਨ ਪੈਸੇ ਦੀ ਵਸੂਲੀ ਕਰਨ ਦੀ ਟਰਾਈ ਕੀਤੀ ਗਈ ਸੀਗੀ ਭਾਰਗੋ ਕੈਂਪ ਮਾਰਕੀਟ ਵਿੱਚੋਂ। ਜੋ ਮੈਟਰ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਇਮੀਡੀਏਟਲੀ ਜਿਹੜੀਆਂ ਟੀਮਸ ਹੈਗੀਆਂ ਉਹ ਫਾਰਮੂਲੇਟ ਕੀਤੀਆਂ ਗਈਆਂ, SHO Bhargo camp ਤੇ ਬਾਕੀ ਥਾਣਿਆਂ, ਸਬ ਡਿਵੀਜ਼ਨ ਦੇ ਥਾਣਿਆਂ ਦੀਆਂ ਵੀ, ਜੋ ਬੜੀ ਮੁਸਤੈਦੀ ਨਾਲ ਇਹਨਾਂ ਨੇ ਜਿਹੜੇ ਆਇਡੈਂਟੀਫਾਈ ਕੀਤੇ ਆ, ਜਿਹੜੇ ਅਕਿਊਜ਼ਡ ਆਇਡੈਂਟੀਫਾਈ ਕੀਤੇ ਆ, ਤੇ ਉਹਨਾਂ ਨੂੰ ਆਇਡੈਂਟੀਫਾਈ ਕਰਨ ਤੋਂ ਬਾਅਦ ਇੱਕ ਦੋਸ਼ੀ ਅਜੇਪਾਲ ਸਿੰਘ ਉਰਫ ਨਿਹੰਗ, ਪੁੱਤਰ ਇੰਦਰਜੀਤ ਸਿੰਘ, ਵਾਸੀ ਮਕਾਨ ਨੰਬਰ WT 15, ਉੱਤਮ ਨਗਰ, ਬਸਤੀ ਸ਼ੇਖ, ਉਹਨੂੰ ਅਰੈਸਟ ਕੀਤਾ ਗਿਆ। ਅਤੇ ਜਦੋਂ ਉਹ ਮਾਰਕੀਟ ਦੇ ਵਿੱਚ ਗਿਆ ਸੀਗਾ, ਉਸ ਟਾਈਮ ਉਸ ਵੱਲੋਂ ਵਰਤੇ ਗਿਆ ਬੁਲੇਟ ਮੋਟਰਸਾਈਕਲ ਤੇ ਇੱਕ ਦਾਤਰ ਜਿਹੜਾ ਹੈਗਾ ਉਹ ਵੀ ਰਿਕਵਰ ਕੀਤਾ ਗਿਆ। ਇਸ ਦੇ ਖਿਲਾਫ ਮੁਕੱਦਮਾ ਨੰਬਰ 41, 13/3/2025, ਅੰਡਰ ਸੈਕਸ਼ਨ 3082, 351(1)(3), 191 ਦਾ 3, 190 BNS police station Bhargo camp ਵਿਖੇ ਰਜਿਸਟਰ ਕੀਤਾ ਗਿਆ। ਜੋ ਇਹ ਦੋਸ਼ੀ ਅਜੇਪਾਲ ਨਿਹੰਗ ਹੈਗਾ, ਇਸ ਦੇ ਖਿਲਾਫ ਪਹਿਲਾਂ ਵੀ ਨੌ ਮੁਕੱਦਮੇ ਡਿਫਰੈਂਟ ਡਿਫਰੈਂਟ ਡਿਸਟ੍ਰਿਕਟਸ ਤੇ ਡਿਫਰੈਂਟ ਸੈਕਸ਼ਨਸ ਦੇ ਵਿੱਚ ਰਜਿਸਟਰ ਨੇ। ਜੋ ਇਸ ਐਕਸ਼ਨ ਦੇ ਜ਼ਰੀਏ ਅਸੀਂ ਜਿਹੜੇ ਇਦਾਂ ਦੇ ਮਾੜੇ ਅਨਸਰ ਹੈਗੇ ਆ, ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਜੇਕਰ ਤੁਸੀਂ ਜਿਹੜਾ ਪੀਸਫੁਲ ਲਾਈਫ ਹੈਗੀ ਆ ਲੋਕਾਂ ਦੀ ਪਰੇਸ਼ਾਨ, ਤੰਗ ਕਰਨ ਦੀ ਉਹਨਾਂ ਨੂੰ ਕੋਸ਼ਿਸ਼ ਕਰੋਗੇ, ਤਾਂ ਤੁਹਾਡੇ ਖਿਲਾਫ ਜਿਹੜੀ ਸਟ੍ਰਿਕਟੈਸਟ ਟੂ ਸਟ੍ਰਿਕਟੈਸਟ ਜਿਹੜੇ ਪ੍ਰੋਵੀਜ਼ਨ ਆਫ ਲਾਅ ਹੈ, ਉਹਨਾਂ ਦੇ ਅੰਡਰ ਐਕਸ਼ਨ ਲਿੱਤਾ ਜਾਊਗਾ ਤੇ ਆਮ ਲੋਕਾਂ ਦੀ ਜ਼ਿੰਦਗੀ ਨੂੰ ਬਿਲਕੁਲ ਵੀ ਜਿਹੜੀ ਹੈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ।